ਦਿੱਲੀ ਲੌਬੀ ਦੇ ਪੰਜਾਬ ਆਉਣ ਸਾਰ ਬਹੁਤ ਸਾਰੇ ਲੋਕਾਂ ਦੀ ਪੰਜਾਬ 'ਚੋਂ ਛੁੱਟੀ ਹੋਣ ਜਾ ਰਹੀ ਹੈ। ਇਸ ਤੋਂ ਪਹਿਲਾਂ ਕੁਝ ਲੋਕਾਂ ਦੀ ਛੁੱਟੀ ਹੋਈ, naval aggarwal ਜਿਹੜੇ ਦਿੱਲੀ ਵਾਲਿਆਂ ਦੇ ਖਾਸਮ ਖਾਸ ਸੀਗੇ, ਉਹਨਾਂ ਦੀ ਛੁੱਟੀ ਹੋਈ ਤੇ ਹੁਣ ਦਰਜਨਾਂ ਹੋਰ ਲੋਕਾਂ ਦੀ ਛੁੱਟੀ ਹੋਣ ਜਾ ਰਹੀ ਹੈ ਔਰ ਉਹਨਾਂ ਖਾਲੀ ਹੋਈਆਂ ਕੁਰਸੀਆਂ ਦੇ ਉੱਪਰ manish sisodia ਦੇ ਖਾਸ ਬੰਦੇ ਬਹਿਣ ਜਾ ਰਹੇ ਆ। ਕੁਰਸੀਆਂ ਕਿਹੜੀਆਂ ਖਾਲੀ ਹੋਣ ਜਾ ਰਹੀਆਂ ਨੇ, manish sisodia ਦੇ ਕਿਹੜੇ ਬੰਦੇ ਇੱਥੇ ਉਹਨਾਂ ਖਾਲੀ ਕੁਰਸੀਆਂ ਤੇ ਬੈਠਣਗੇ ਔਰ ਦਿੱਲੀ ਵਾਲਿਆਂ ਦੀ ਇੰਟਰਫੇਰੈਂਸ ਪੰਜਾਬ ਦੇ ਵਿੱਚ ਇੰਨੀ ਕਿਉਂ ਹੈ, ਇਸ ਤੇ ਬਹੁਤ ਅਹਿਮ ਜਿਹੜੀ ਹੈ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਨੀ ਹੈ ਕਿ ਵੱਖ-ਵੱਖ ਥਾਈਂ ਤੇ ਪਿਛਲੇ ਕਈ ਦਿਨਾਂ ਦਾ Aam Aadmi Party ਦੇ ਵਿਧਾਇਕਾਂ ਤੇ ਮੰਤਰੀਆਂ ਨੂੰ ਘੇਰਿਆ ਜਾ ਰਿਹਾ, ਉਹਨਾਂ ਨੂੰ ਭਜਾਇਆ ਜਾ ਰਿਹਾ। ਇਹ ਵਰਤਾਰਾ ਕੀ ਹੈ, ਕਿਉਂ ਇਹ ਵਰਤਾਰਾ ਸਿਰਫ 3 ਸਾਲਾਂ ਦੀ ਸਰਕਾਰ ਤੋਂ ਬਾਅਦ, ਤੇ ਆਉਣ ਵਾਲਿਆਂ ਦਿਨਾਂ ਦੇ ਵਿੱਚ ਇਹ ਵਰਤਾਰਾ ਕਿਹੋ ਜਿਹਾ ਰਹਿਣ ਵਾਲਾ, ਤਾਂ ਕੀ 27 ਤੱਕ ਇਹ ਵਰਤਾਰਾ ਹੋਰ ਵੱਧ ਜਾਏਗਾ ਜਾਂ ਸੌਖਾ ਰਹੂਗਾ Aam Aadmi Party ਵਾਸਤੇ, ਇਸ ਤੇ ਵੀ ਗੱਲ ਕਰਨੀ ਹੈ। ਨਾਲ ਹੀ ਨਾਲ ਗੱਲ ਕਰਾਂਗੇ ਕਿ ਜਿਹੜਾ ਬੰਬਾਂ ਵਾਲੇ ਬਿਆਨ ਦੇ ਉੱਪਰ ਪ੍ਰਤਾਪ ਸਿੰਘ bajwa vs Bhagwant Mann ਜਾਂ Aam Aadmi Party ਦੀ ਸਰਕਾਰ ਦਾ ਆਪਸੀ ਕਲੈਸ਼ ਜਿਹੜਾ ਉਹ ਚੱਲ ਰਿਹਾ ਹੈ, ਉਹ ਲਗਾਤਾਰ ਵੱਧਦਾ ਜਾ ਰਿਹਾ। ਬਿਆਨਬਾਜ਼ੀ ਆਪਸੀ ਜਿਹੜੇ ਪਰਸਨਲ ਬਿਆਨਾਂ ਤੱਕ ਵੀ ਜਿਹੜੀ ਉਹ ਪਹੁੰਚ ਚੁੱਕੀ ਹੈ, ਪਰਸਨਲ ਚੀਜ਼ਾਂ ਤੱਕ ਵੀ ਪਹੁੰਚ ਚੁੱਕੀ ਹੈ। ਅੱਜ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਨੂੰ ਜੋੜਿਆ ਜਾ ਰਿਹਾ, ਪ੍ਰਤਾਪ ਸਿੰਘ ਬਾਜਵਾ ਨੂੰ ਵੀ ਜੋੜਿਆ ਜਾ ਰਿਹਾ ਜਿਹੜਾ ਅੱਤਵਾਦੀ ਪੰਨੂ ਆ ਉਹਦੇ ਨਾਲ। ਜੇ ਅੱਤਵਾਦੀ ਪੰਨੂ ਦੇ ਨਾਲ ਜੋੜਿਆ ਜਾ ਰਿਹਾ ਤਾਂ ਫਿਰ ਅੱਜ ਤੱਕ ਸਰਕਾਰ ਕੀ ਕਰਦੀ ਰਹੀ? ਵਿਰੋਧੀ ਧਿਰ ਦੇ ਲੀਡਰ ਤੇ ਇਹੋ ਜਿਹੇ ਇਲਜ਼ਾਮ ਕਿਉਂ, ਜਾਂ ਕੀ ਸੱਚੇ ਨੇ ਜਾਂ ਝੂਠੇ ਨੇ, ਇਸ ਤੇ ਅਹਿਮ ਗੱਲ ਕਰਨੀ ਹੈ। ਮੇਰੇ ਨਾਲ ਬੜੇ ਦਿਨਾਂ ਬਾਅਦ ਸਾਡੇ ਨਾਲ ਜੁੜੇ ਹੈ ਭੱਟੀ ਸਾਹਿਬ ਔਰ ਬੜੇ ਦਿਨਾਂ ਦੀ ਕੋਸ਼ਿਸ਼ ਦੇ ਵਿੱਚ ਸੀਗੇ ਅਸੀਂ, ਚਲੋ ਮੈਂ ਵੀ ਜਿਹੜਾ ਉਹ ਪ੍ਰੋਗਰਾਮ ਨਹੀਂ ਸੀ ਕਰ ਸਕਿਆ। ਭੱਟੀ ਸਾਹਿਬ ਸਵਾਗਤ ਹੈ, ਬਹੁਤ ਦਿਨਾਂ ਦਾ ਬਾਅਦ ਆਪਾਂ ਜੁੜੇ ਹਾਂ ਜੀ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਾਲ ਮਾਫੀ, ਕਿਉਂਕਿ ਮੇਰੀ ਸਿਹਤ ਵੀ ਢਿੱਲੀ ਰਹੀ ਕਾਫੀ ਤੇ ਆਪਾਂ ਬੜੀ ਦੇਰ ਬਾਅਦ ਜੁੜੇ ਰਹੇ ਹਾਂ ਅਸਲ ਦੇ ਵਿੱਚ, ਤੇ ਸਾਰਿਆਂ ਨੂੰ ਇੱਕ ਵਾਰ ਦੁਬਾਰਾ ਫੇਰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਭੱਟੀ ਸਾਹਿਬ, ਸ਼ੁਰੂਆਤ ਇਸੇ ਖਬਰ ਤੋਂ ਹੀ ਆਪਾਂ ਲੈਂਦੇ ਹਾਂ ਕਿ ਜਿਹੜਾ ਇਹ ਸਿਆਸਤ ਚੱਲ ਰਹੀ ਹੈ, ਪ੍ਰਤਾਪ ਸਿੰਘ ਬਾਜਵਾ ਹੋਰਾਂ ਵਾਲੇ ਬਿਆਨ ਦੇ ਉੱਪਰ ਜਿਸ ਤਰੀਕੇ ਦੀ ਸਿਆਸਤ ਚੱਲੀ ਹੈ, ਉਹਨਾਂ ਦੇ ਉੱਪਰ ਪਰਚਾ ਦਰਜ ਕੀਤਾ ਗਿਆ। ਹਾਲਾਂਕਿ Bhagwant Maan ਨੂੰ ਪਤਾ ਜੇ ਇਹ ਸੀਗਾ ਕਿ ਭਾਈ ਇਹ ਬਿਆਨ ਸਿਰਫ ਇੱਕ ਸਿਆਸੀ ਬਿਆਨਬਾਜ਼ੀ ਸੀਗੀ, ਝੂਠ ਸੀਗਾ, ਤਾਂ ਫਿਰ ਇੰਨਾ ਵੱਡਾ ਰਿਐਕਟ ਕਿਉਂ? ਪਰਚਾ ਤੱਕ ਦਾ ਜਿਹੜਾ ਦਰਜ ਕਰ ਦਿੱਤਾ ਗਿਆ, ਹੁਣ ਉਹਨਾਂ ਤੇ ਹੋਰ ਅੱਗੇ ਵਧਿਆ ਜਾ ਰਿਹਾ। ਫਿਰ ਅਮਨ ਅਰੋੜਾ, ਪ੍ਰਤਾਪ ਸਿੰਘ ਬਾਜਵਾ ਜਿਹੜੇ ਆਪਸ ਦੇ ਵਿੱਚ ਪਰਸਨਲ ਹੋ ਗਏ, ਪਰਸਨਲ ਇਸ਼ੂ ਜਿਹੜੇ ਉਹ ਬਣਾ ਲਏ, ਨਿੱਜੀ ਬਿਆਨਬਾਜ਼ੀਆਂ ਜਿਹੜੀਆਂ ਹੋ ਗਈਆਂ। ਹੁਣ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਜਿਸ ਤਰੀਕੇ ਨਾਲ ਹੁਣ ਇਲਜ਼ਾਮਬਾਜ਼ੀ ਅੱਜ ਹੋਈ, ਅੱਤਵਾਦੀ ਪੰਨੂ ਦੇ ਨਾਲ ਉਹਨਾਂ ਨੂੰ ਜੋੜਿਆ ਜਾ ਰਿਹਾ, ਕਿਵੇਂ ਦੇਖਦੇ ਹੋ ਇਸ ਬਿਆਨਬਾਜ਼ੀ ਨੂੰ? ਜੇ ਪੰਨੂ ਦੇ ਨਾਲ ਰਿਲੇਸ਼ਨ ਹੈਗੇ ਨੇ ਜਿਹੜੇ ਹੈਗੇ ਪ੍ਰਤਾਪ ਸਿੰਘ ਬਾਜਵਾ, ਤੇ ਹਾਲੇ ਤੱਕ ਛੱਡਿਆ ਕਿਉਂ ਹੋਇਆ, ਔਰ ਜਾਂ ਫਿਰ ਇਹਨਾਂ ਦੇ ਵੱਲੋਂ ਵੀ ਸਿਰਫ ਬਿਆਨਬਾਜ਼ੀ ਹੀ ਹੈ ਸਰਕਾਰ ਦੇ ਵੱਲੋਂ, ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ?
ਸੁਖਵਿੰਦਰ ਜੀ, ਦੇਖੋ, ਗੱਲ ਇਹ ਬੜਾ ਸੈਂਸਿਟਿਵ ਮਾਮਲਾ ਹੈ ਤੇ ਬਾਜਵਾ ਸਾਹਿਬ ਨੂੰ ਵੈਸੇ ਨਹੀਂ ਸੀ ਚਾਹੀਦਾ, ਵੈਰੀਫਿਕੇਸ਼ਨ ਤੋਂ ਬਾਅਦ ਸਟੇਟਮੈਂਟ ਦੇਣੀ ਚਾਹੀਦੀ ਸੀ। ਉਹਨਾਂ ਨੇ ਥੋੜ੍ਹਾ ਜਿਹਾ ਵੀ ਸਪੈਸੀਫਿਕ ਕਹਿ ਦਿੱਤਾ, ਉਹਦੇ ਵਿੱਚ ਬੰਬਾਂ ਦਾ ਜ਼ਿਕਰ ਕਰਤਾ, ਪਰ ਜਿੰਨਾ ਇਹਦੇ ਉੱਪਰ ਘਸਮਾਨ ਪੈ ਗਿਆ, ਜਿੰਨਾ ਲੋਕਾਂ ਦੇ ਉੱਪਰ, ਮੇਰਾ ਖਿਆਲ ਲੋਕਾਂ ਦੀ ਇਸ਼ੂਆਂ ਨੂੰ ਇਗਨੋਰ ਕਰਨ ਦੇ ਲਈ ਇਹਨੂੰ ਵਰਤਿਆ ਜਾ ਰਿਹਾ ਹੈ ਸਿਆਸੀ ਪਾਰਟੀਆਂ ਵੱਲੋਂ, ਇਹ ਬੜੀ ਆਪਣੇ ਆਪ 'ਚ ਬੜੀ ਇਹ ਯੂਨੀਕ ਗੱਲ ਹੈ। ਮੇਰਾ ਖਿਆਲ ਹੈ 70 ਸਾਲਾਂ 'ਚ ਇਹ ਵੀ ਨਹੀਂ ਕਦੇ ਹੋਇਆ ਕਿ ਇੱਕ ਆਪੋਜੀਸ਼ਨ ਦਾ ਲੀਡਰ ਬਿਆਨ ਦਿੰਦਾ ਹੈ, ਤੁਸੀਂ ਉਹਦੇ ਉੱਪਰ FIR ਦਰਜ ਕਰ ਲੈਂਦੇ ਹੋ, ਉਹਦੀ ਇਨਕੁਆਇਰੀ ਕਰਦੇ ਹੋ। ਇਨਕੁਆਇਰੀ ਕਰਨ ਦੇ ਨਾਲ ਨਹੀਂ ਸਰਦਾ, ਸਾਰੀ ਪਾਰਟੀ ਇਕੱਠੀ ਹੋ ਕੇ ਉੱਥੇ ਪ੍ਰੋਟੈਸਟ ਕਰਨ ਚਲੀ ਜਾਂਦੀ ਹੈ। ਮਤਲਬ ਨਟੰਕੀ, ਜਿਹੜੀ ਸਿਆਸੀ ਨਟੰਕੀ ਕੀਤੀ ਜਾ ਰਹੀ ਹੈ, ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਖੁਦ ਕਿਉਂ ਨਹੀਂ ਇਹ ਗੱਲ ਸਮਝ ਆਉਂਦੀ ਵੀ ਕਿਉਂ ਇਸ ਤਰ੍ਹਾਂ ਕਰਨ ਲੱਗੇ ਹੋਏ। ਕੋਈ ਭੁੱਲਿਆ ਨਹੀਂ ਹੋਇਆ ਪ੍ਰਤਾਪ ਸਿੰਘ ਬਾਜਵਾ।
ਔਰ ਮੈਨੂੰ ਦੋਨੇ ਪਾਸਿਓਂ ਹੀ ਡਾਕਟਰ ਸਾਹਿਬ ਗੱਲ ਨਹੀਂ ਸਮਝ ਆ ਰਹੀ, ਨਾ ਸਰਕਾਰ ਵਾਲੇ ਪਾਸਿਓਂ ਨਾ ਪ੍ਰਤਾਪ ਸਿੰਘ ਬਾਜਵਾ ਹੋਰਾਂ ਵਾਲੇ ਪਾਸਿਓਂ। ਠੀਕ ਆ, ਉਦੋਂ ਗੱਲ ਨਿਬੜ ਜਾਣੀ ਚਾਹੀਦੀ ਸੀ ਉੱਥੋਂ ਤੱਕ, ਹੁਣ ਵਾਰ-ਵਾਰ ਇਹੀ ਗੱਲ ਵਧਾਈ ਜਾ ਰਹੀ ਹੈ। ਪਿਛਲੇ 2 ਦਿਨ 3 ਦਿਨਾਂ ਤੋਂ ਇਸੇ ਤੇ ਹੀ ਸਿਆਸਤ ਹੋ ਰਹੀ ਹੈ। ਇਹ ਨਹੀਂ ਸਮਝ ਆ ਰਹੀ ਕਿ ਇਹਦੇ ਨਾਲ ਪੰਜਾਬ ਦੇ ਲੋਕਾਂ ਦਾ ਕੀ ਸਰੋਕਾਰ ਹੈ, ਪੰਜਾਬ ਦੇ ਲੋਕਾਂ ਦਾ ਇਹਦੇ ਵਿੱਚ ਕੀ ਸਬਰ ਰਿਹਾ। ਗ੍ਰਨੇਡ ਨਾਲ ਹਮਲੇ ਤਾਂ ਹੋਈ ਹੋਈ ਜਾਂਦੇ ਆ, ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਦੇ ਨਾਲ ਜਿਹੜੇ ਉਹ ਰੁਕੇ ਨਹੀਂ, ਜਾਂ ਫਿਰ ਇਹਨਾਂ ਉਹਦੇ ਤੇ ਕਾਰਵਾਈ ਕਰਨ ਤੇ ਜਿਹੜੇ ਉਹ ਰੁਕੇ ਨਹੀਂ। ਗ੍ਰਨੇਡ ਦੇ ਹਮਲੇ ਤਾਂ ਹੋਈ ਹੋਈ ਜਾ ਰਹੇ ਆ, ਔਰ ਇਹਦੇ ਨਾਲ ਪੰਜਾਬ ਦੇ ਲੋਕਾਂ ਦਾ ਕੀ ਸਰੋਕਾਰ ਹੈ? ਇੱਕ ਪਾਸੇ ਸਰਕਾਰ ਹੈ ਤੇ ਦੂਜੇ ਪਾਸੇ ਲੋਕਾਂ ਪ੍ਰਤੀ ਜ਼ਿੰਮੇਵਾਰੀ ਜਿਹੜੀ ਉਹਨਾਂ ਦੀ ਵਿਰੋਧੀ ਧਿਰ ਦੇ ਲੀਡਰ ਦੀ ਹੈ ਪ੍ਰਤਾਪ ਸਿੰਘ ਬਾਜਵਾ ਦੀ, ਔਰ ਇੱਕ ਪਾਸੇ ਸਰਕਾਰ ਹੈ, ਇੱਕ ਵਿਰੋਧੀ ਧਿਰ ਹੈ ਇੱਕ ਪਾਸੇ, ਇਹ ਦੋਵੇਂ ਹੀ ਪਿੰਡ ਮਿੱਤਰਾਂ ਦਾ ਹੋਇਆ ਫਿਰਦਾ ਹੈ, ਦੋਵੇਂ ਹੀ ਮੁੱਦਿਆਂ ਤੋਂ ਭਟਕੇ ਫਿਰਦੇ ਹੈ। ਤਾਂ ਕਿਵੇਂ ਦੇਖਦੇ ਹੋ ਕਿ ਪੰਜਾਬ ਦੇ ਲੋਕਾਂ ਦੇ ਮੁੱਦੇ ਤਾਂ ਰੁਲ ਗਏ ਇਹਦੇ ਵਿੱਚ?
ਦੇਖੋ, ਆਪਣੇ ਜਿਹੜੇ ਸੱਤਾਧਾਰੀ ਨੇ ਨਾ, ਚਾਹੇ ਉਹ ਅਕਾਲੀ ਨੇ, ਚਾਹੇ ਉਹ ਆਪ ਹੈ, ਚਾਹੇ ਉਹ BJP ਦੇ ਬੰਦੇ ਨੇ, ਚਾਹੇ ਉਹ ਕਾਂਗਰਸ ਹੈ, ਸਾਡੇ ਸਿਆਸਤਦਾਨਾਂ ਦਾ ਨਾ ਮੈਨੂੰ ਲੱਗਦਾ ਧੁਰਾ ਹਿੱਲ ਗਿਆ ਕਿਤੇ ਨਾ ਕਿਤੇ, ਹੋਰ ਹੀ ਚੱਕਰਾਂ 'ਚ ਪਏ ਫਿਰਦੇ ਨੇ। ਮਤਲਬ ਕੋਈ ਘੱਟ ਨਹੀਂ ਹੈ ਇੱਕ ਦੂਜੇ ਨਾਲੋਂ, ਮਤਲਬ ਮੁਕਾਬਲਾ ਆਪਸ ਦੇ ਵਿੱਚ ਬਦਜ਼ੁਬਾਨੀ ਦਾ, ਚਿੱਕੜ ਉਛਾਲੀ ਦਾ ਤੇ ਆਪਣੇ ਆਪ ਨੂੰ ਜਾਂ ਦੂਜਿਆਂ ਨੂੰ ਨੰਗੇ ਕਰਨ ਦਾ। ਮਤਲਬ ਤੁਸੀਂ 3 ਕਰੋੜ ਲੋਕ ਨੇ ਸਾਡੇ ਭਾਈ, ਤੁਸੀਂ ਕਹਿ ਰਹੇ ਹੋ ਅਸੀਂ ਉਹਦੇ ਨੁਮਾਇੰਦੇ ਹਾਂ, 3 ਕਰੋੜਾਂ ਲੋਕਾਂ ਦਾ ਇਹ ਮਸਲਾ ਰੋਜ਼ ਉਹੀ ਉਡੀਕੀ ਜਾਣ ਕਿ ਅੱਜ ਬਾਜਵੇ ਨੇ ਕੀ ਕਿਹਾ, ਅੱਜ ਅਰੋੜੇ ਨੇ ਕੀ ਕਿਹਾ, ਅੱਜ ਫਲਾਣੇ ਨੇ ਕੀ ਕਿਹਾ, ਅੱਜ ਢਿਮਕੇ ਨੇ ਕੀ ਕਿਹਾ। ਮਤਲਬ ਸਾਰਾ ਕੁਝ ਤੁਹਾਨੂੰ ਪਤਾ ਹੈ, ਤੁਸੀਂ ਇੰਨਾ ਜ਼ੋਰ ਜਿਹੜਾ ਉੱਥੇ ਲਾ ਰਹੇ ਹੋ, ਲਾਅ ਐਂਡ ਆਰਡਰ ਤੇ ਲਾ ਦਿਓ। ਤੁਹਾਨੂੰ 4000 ਵਾਰੀ ਮੇਰਾ ਖਿਆਲ ਇਹ ਹੈ ਵੀ ਹਾਈ ਕੋਰਟ ਨੇ, ਕੋਰਟਾਂ ਨੇ ਕਿਹਾ ਕਿ ਤੁਸੀਂ ਪੱਕਾ DGP ਤੇ ਲਾ ਲਓ, ਉਹ ਤਾਂ ਬਾਜਵੇ ਨੇ ਨਹੀਂ ਨਾ ਕਰਿਆ ਹੋਇਆ। ਅੱਛਾ, ਬਾਜਵਾ ਸਾਹਿਬ ਦੀ ਵੀ ਮੈਨੂੰ ਸਮਝ ਨਹੀਂ ਆਉਂਦੀ ਵੀ ਇਸ ਤਰ੍ਹਾਂ ਦੇ ਬਿਆਨ ਦੇਣ ਦੀ ਜ਼ਰੂਰਤ ਕੀ ਹੈ। ਤੁਸੀਂ ਹੋਰ ਬੇਰੁਜ਼ਗਾਰੀ ਹੈ, ਨਸ਼ੇ ਨੇ, ਕਿੰਨੇ ਮਸਲੇ ਉਲਝੇ ਹੋਏ ਨੇ, ਕਿਸਾਨਾਂ ਦੀਆਂ ਤਾਂ ਵਿਚਾਰਿਆਂ ਦੀਆਂ ਟਰਾਲੀਆਂ ਨਹੀਂ ਲੱਭ ਰਹੀਆਂ ਅੱਜ ਤੱਕ। ਮਤਲਬ ਤੁਸੀਂ ਸਮਾਜ ਸੇਵਾ ਜੇ ਕਹਿੰਦੇ ਹੋ ਅਸੀਂ ਸਿਆਸਤ ਲਾਈਫ 'ਚ, ਤਾਂ ਆਮ ਲੋਕਾਂ ਦੀਆਂ ਮੁਸ਼ਕਲਾਂ ਨੂੰ ਸਮਝੋ, ਉਹਨਾਂ ਦਾ ਦਰਦ ਸੁਣੋ, ਉਹਦੀ ਗੱਲ ਤੁਸੀਂ ਕਰੋ। ਅੱਛਾ, ਹੋਰ ਹੀ ਲੈਵਲ ਦਾ, ਚੰਡੀਗੜ੍ਹ ਲੈਵਲ ਦੀ ਪੋਲਿਟਿਕਸ ਹੈ, ਉੱਥੇ ਪ੍ਰੈਸ ਕਾਨਫਰੰਸਾਂ ਕਰ ਲਓ, ਇੱਧਰੋਂ ਉੱਧਰੋਂ ਚੱਕ ਚੁਕਾ ਕੇ, ਮਤਲਬ ਉਹ ਨੌਨ ਇਸ਼ੂਜ਼ ਨੇ ਜਿੰਨੇ ਵੀ, ਉਹਨਾਂ ਨੂੰ ਇਸ਼ੂ ਬਣਾਉਣ ਦੇ ਉੱਪਰ ਅਸਲ ਵਿੱਚ ਕੰਪੀਟੀਸ਼ਨ ਚੱਲ ਰਿਹਾ। ਮਤਲਬ ਜੇ ਇੱਕ ਬਿਆਨ ਦੇ ਵੀ ਦਿੱਤਾ, ਮੰਨ ਲਓ ਗਲਤ ਦੇ ਦਿੱਤਾ, FIR ਦਰਜ ਹੋ ਗਈ, ਇਨਕੁਆਇਰੀ ਹੋ ਗਈ, ਮੁਕੱਦਮਾ ਵੀ ਚੱਲ ਜੂਗਾ, ਕਿਹੜੀ ਧਾਰਾ ਹੈ ਜੀ, ਕਿੰਨੀ ਸਜ਼ਾ ਹੋ ਜੂਗੀ ਇਹਦੀ? ਚਲੋ ਹੋ ਗਈ, ਸਜ਼ਾ ਵੀ ਹੋ ਗਈ, ਪੰਜਾਬ ਨੂੰ ਕੀ ਫਾਇਦਾ ਹੋਊਗਾ? ਜਿਹੜਾ ਰੰਗਲਾ ਬਣਾਉਣਾ ਸੀ ਪੰਜਾਬ, ਕੀ ਕਰਜ਼ਾ ਉਤਰ ਜੂਗਾ ਜਿਹੜਾ ਲੱਖਾਂ ਕਰੋੜ ਚੜਿਆ ਹੋਇਆ? ਇਹਦੇ ਉੱਪਰ ਜਿਹੜਾ ਖਰਚਾ ਕਰ ਰਹੇ ਹੋ ਇਸੇ ਡਰਾਮੇ ਦੇ ਉੱਪਰ, ਉਹ ਵੀ ਤਾਂ ਕਿਤੋਂ ਪੈਸਾ ਆ ਰਿਹਾ, ਉਹ ਵੀ ਤਾਂ ਲੋਕਾਂ ਦਾ ਪੈਸਾ ਹੈ, ਉਹ ਵੀ ਟੈਕਸ ਪੇਅਰ ਦਾ ਪੈਸਾ। ਸੋ ਮੈਨੂੰ ਲੱਗਦਾ ਵੀ ਇਹ ਆਪ ਨਾ ਇਹ ਕਹਿੰਦੇ ਵਕਤੋਂ ਕੁੰਜੀ ਡੋਮਣੀ ਗਾਵੇ ਆਲ ਪਤਾਲ, ਸਾਰੀਆਂ ਸਿਆਸੀ ਪਾਰਟੀਆਂ ਨੂੰ ਗਰਾਊਂਡ ਰਿਐਲਿਟੀ ਪਤਾ ਨਹੀਂ। ਲੋਕ ਦੁਖੀ ਹੋ ਰਹੇ ਨੇ, ਲੋਕ ਤੜਫ ਰਹੇ ਨੇ, ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ, ਨੌਜਵਾਨ ਨਸ਼ੇ 'ਚ ਫਸ ਰਹੇ ਨੇ, ਇਹਨਾਂ ਨੂੰ ਦੀਂਦਾ ਹੀ ਨਹੀਂ ਉਹ। ਇਹ ਟੋਲ ਟਮੱਕਾ ਕਰਕੇ ਨਾ ਵੀ ਕੁਛ ਨਹੀਂ, ਕੁਛ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਹ ਦੇਖੋ ਉੱਧਰ ਨੂੰ ਦੇਖੋ, ਇੱਧਰ ਨੂੰ ਦੇਖੋ, ਬਸ ਉਹ ਕੰਮ ਕਰ ਰਹੇ ਨੇ। ਜਿਵੇਂ ਮਦਾਰੀ ਡੁਗਡੁਗੀ ਵਜਾਉਂਦਾ ਹੁੰਦਾ ਨਾ, ਉਹਨੇ ਤਾਂ ਕਰਨਾ ਤਾਂ ਹੋਰ ਹੁੰਦਾ ਕੁਛ, ਡੁਗਡੁਗੀ ਹੋਰ ਪਾਸੇ ਵਜਾ ਰਿਹਾ ਹੁੰਦਾ। ਬਿਲਕੁਲ ਉਹ ਮੇਰੀ ਟੈਕਟਿਕਸ ਨੇ ਮੀਡੀਆ ਰਾਹੀਂ, ਤੇ ਮਾੜੀ ਗੱਲ ਹੈ, ਸਾਰੇ ਸ਼ਾਮਲ ਨੇ।
ਮਾੜੀ ਗੱਲ ਹੈ ਬਿਲਕੁਲ। ਔਰ ਸਾਰੇ ਸ਼ਾਮਲ ਹੈ, ਔਰ ਦੋਵੇਂ ਅਹਿਮ ਕੁਰਸੀਆਂ ਨੇ, ਦੂਜੇ ਪਾਸੇ ਮੁੱਖ ਮੰਤਰੀ ਦੀ, ਇੱਧਰ ਵਿਰੋਧੀ ਧਿਰ ਦੀ ਹੈ। ਇੱਕ ਦੀ ਜ਼ਿੰਮੇਵਾਰੀ ਲੋਕਾਂ ਦਾ ਕੰਮ ਕਰਾਉਣ ਪ੍ਰਤੀ ਹੈ, ਦੂਜੇ ਦੀ ਜ਼ਿੰਮੇਵਾਰੀ ਇਹ ਹੈ ਕਿ ਜੇ ਕੰਮ ਨਹੀਂ ਕਰਦੇ ਤਾਂ ਉਹਨੂੰ ਜ਼ਿੰਮੇਵਾਰ ਕਿਵੇਂ ਬਣਾਉਣਾ। ਤਾਂ ਦੋਵੇਂ ਹੀ ਜਦੋਂ ਇਸ ਰਲਗੱਡ ਦੇ ਵਿੱਚ ਚੱਲ ਪਏ ਤਾਂ ਫਿਰ ਪੰਜਾਬ ਦੇ ਲੋਕਾਂ ਦਾ ਵਾਲੀ ਵਾਰਸ ਕੋਈ ਰਹਿ ਨਹੀਂ ਗਿਆ। ਬਿਲਕੁਲ ਭੱਟੀ ਸਾਹਿਬ ਦੀ ਗੱਲ ਠੀਕ ਹੈ ਕਿ ਇਹ ਮਾੜੀ ਗੱਲ ਹੈ। ਚਲੋ ਅਗਲੀ ਖਬਰ ਭੱਟੀ ਸਾਹਿਬ ਲੈ ਲੈਂਦੇ ਹਾਂ, ਬਹੁਤ ਅਹਿਮ ਹੈ ਕਿ ਪਿਛਲੇ ਦਿਨਾਂ ਦਾ, ਕਈ ਦਿਨਾਂ ਦਾ ਵਰਤਾਰਾ ਆਪਾਂ ਭੱਟੀ ਸਾਹਿਬ ਦੇਖ ਰਹੇ ਹਾਂ ਕਿ ਕਿਤੇ ਤਾਂ ਚੱਲ ਪੈਂਦੇ ਆ, ਆਪਾਂ ਦੇਖਿਆ ਕਿ ਵਿਰੋਧ ਇਹਨਾਂ ਦੇ ਵਿਧਾਇਕਾਂ ਦੇ, ਬੜੇ ਦਿਨਾਂ ਦੀ ਇਹ ਗੱਲ ਵਾਰ-ਵਾਰ ਵੀਡੀਓ ਸਾਹਮਣੇ ਆ ਰਹੀ ਹੈ ਕਿ ਕਿਤੇ ਕਿਸੇ ਵਿਧਾਇਕ ਦਾ, Aam Aadmi Party ਦਾ, ਕਿਤੇ ਕਿਸੇ ਮੰਤਰੀ ਦਾ, ਕਿਤੇ ਕਿਸੇ ਵਿਧਾਇਕ ਦਾ ਲਗਾਤਾਰ ਹੀ ਵਿਰੋਧ ਜਿਹੜਾ ਹੋ ਰਿਹਾ, ਮੁੱਖ ਮੰਤਰੀ Bhagwant Maan ਦਾ ਵੀ। ਤੇ ਕਈ ਕਈ ਦੂਰ ਪਹਿਲਾਂ ਹੀ ਰੋਕ ਲੈਂਦੇ ਆ ਕਿ ਪੁਲਿਸ ਕਿ ਪਹੁੰਚਣ ਨਹੀਂ ਦਿੰਦੀ ਸਵਾਲ। ਜਿਹੜੇ ਮੁੱਖ ਮੰਤਰੀ Bhagwant Maan ਕਦੇ ਕਹਿੰਦੇ ਸੀ ਭੱਟੀ ਸਾਹਿਬ ਕਿ ਭਾਈ ਮੈਂ ਲੋਕਾਂ ਨੂੰ ਸਵਾਲ ਕਰਨੇ ਸਿਖਾਏ ਆ ਕਿ ਲੀਡਰਾਂ ਨੂੰ ਸਵਾਲ ਕਿਵੇਂ ਕਰਨੇ ਆ, ਅੱਜ ਉਹ ਤੇ ਉਹਨਾਂ ਦੇ ਵਿਧਾਇਕ ਤੇ ਮੰਤਰੀ ਲੋਕਾਂ ਦੇ ਸਵਾਲਾਂ ਦਾ ਜਿਹੜਾ ਉਹ ਸਾਹਮਣਾ ਨਹੀਂ ਕਰ ਪਾ ਰਹੇ, ਔਰ ਪੱਤਰਕਾਰਾਂ ਦੇ ਨਾਲ ਵੀ ਉਹਨਾਂ ਦੇ ਨਾਲ ਹੀ ਗੱਲ ਕਰਦੇ ਆ ਜਿਹੜੇ ਉਹਨਾਂ ਨੂੰ ਸੂਟ ਕਰਦੇ ਆ, ਤੇ ਜਿਹੜੇ ਪੰਜਾਬ ਪੱਖੀ ਪੱਤਰਕਾਰ ਨੇ ਉਹਨਾਂ ਨਾਲ ਵੀ ਚਲੋ ਗੱਲ ਨਹੀਂ ਕਰਦੇ। ਹੁਣ ਪਿੰਡਾਂ ਪਿੰਡਾਂ ਦੇ ਵਿੱਚ ਜਾਂਦੇ ਆ ਉਦਘਾਟਨ ਨੀਂਹ ਪੱਥਰ ਰੱਖਣ, ਉੱਥੇ ਲੋਕ ਘੇਰ ਕੇ ਸਵਾਲ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਪੁਲਿਸ ਡਾਂਗਾਂ ਸੋਟੇ ਮਾਰਦੀ ਆ ਲੋਕਾਂ ਦੇ। ਤੇ Bhagwant Maan ਕਹਿੰਦੇ ਸੀ ਕਿ ਮੈਂ ਸਵਾਲ ਕਰਨੇ ਸਿਖਾਏ ਆ, ਹੁਣ ਜਦੋਂ ਖੁਦ ਨੂੰ ਸਵਾਲ ਹੁੰਦੇ ਆ ਭੱਜ ਲੈਂਦੇ ਆ। ਔਰ ਕਹਿੰਦੇ ਸੀ ਕਿ ਮੈਨੂੰ ਤਾਂ ਕੋਈ ਵੀ ਰੋਕ ਕੇ ਮੋਢੇ ਤੇ ਹੱਥ ਧਰ ਕੇ ਬਾਈ ਕਹਿ ਕੇ ਮੇਰੇ ਨੂੰ ਤਾਂ ਗੱਲ ਕਰ ਸਕਦਾ ਵੀ ਬਾਈ ਭਗਵੰਤ ਆਏ ਆ ਆਏ ਆ। ਤੇ ਹੁਣ ਉਹਨਾਂ ਹੀ ਹੱਥਾਂ ਤੇ ਲਾਠੀਆਂ ਪੈਂਦੀਆਂ, ਉਹਨਾਂ ਹੱਥਾਂ ਤੇ ਸੋਟੀਆਂ ਪੈਂਦੀਆਂ ਲੋਕਾਂ ਦੇ, ਤੇ ਸਵਾਲਾਂ ਦਾ ਸਾਹਮਣਾ ਨਹੀਂ ਕਰ ਪਾ ਰਹੇ ਮੁੱਖ ਮੰਤਰੀ Bhagwant Maan ਤੇ ਉਹਨਾਂ ਦੇ ਜਿਹੜੇ ਮੰਤਰੀ ਸੰਤਰੀ ਨੇ ਜਾਂ ਵਿਧਾਇਕ ਨੇ। ਇਹ ਕੰਮ ਚੱਲੂ ਕਿਵੇਂ? ਇਹ 2027 ਕੱਢਣਗੇ ਕਿਵੇਂ?
ਇਹ ਚੱਲਣਾ ਕਿਵੇਂ ਹੈ ਜੀ ਪੰਜਾਬ ਅੱਜ ਦੀ ਡੇਟ ਦੇ ਵਿੱਚ? ਜੇ ਤੁਸੀਂ ਦੇਖੋ ਨਾ ਉੱਪਰੋਂ ਹੈਲੀਕਾਪਟਰ ਤੇ ਚੜ੍ਹ ਕੇ ਜਾਂ ਕਿਸੇ ਹਿਸਾਬ ਨਾਲ, ਦੋ ਹਿੱਸਿਆਂ 'ਚ ਵੰਡਿਆ ਹੋਇਆ। ਇੱਕ ਤਾਂ ਲੀਡਰ ਨੇ ਸਾਰੇ ਦੇ ਸਾਰੇ, ਜਿਨ੍ਹਾਂ ਨਾਲ ਸਿਕਿਉਰਿਟੀ ਦੇ ਵੱਡੇ ਵੱਡੇ ਕਾਫਲੇ, ਗੱਡੀਆਂ, ਕਮਾਂਡੋ ਹੋਰ। ਦੂਜੇ ਪਾਸੇ ਆਮ ਲੋਕ ਨੇ, ਬਜ਼ੁਰਗ ਔਰਤਾਂ ਵਿਚਾਰੀਆਂ, ਕਿਸਾਨ ਔਰਤਾਂ, ਲਗਭਗ 50-50, 60-60, 80-80 ਸਾਲ ਤੱਕ ਵਾਲੇ, ਜਿਨ੍ਹਾਂ ਦੇ ਚਿਹਰਿਆਂ ਤੋਂ ਹੀ ਦਿਖਦਾ ਵੀ ਉਹਨਾਂ ਨੇ ਦੁੱਖ ਹੀ ਹੰਢਾਇਆ ਸਾਰੀ ਉਮਰ। ਉਹ ਬੈਠੇ ਉਡੀਕ ਰਹੇ ਹੁੰਦੇ ਨੇ ਕਿਸੇ ਕਿਸੇ ਮੋੜ ਤੇ, ਕਿਸੇ ਸੜਕ ਤੇ, ਕਿਸੇ ਦੇ ਘਰ ਅੱਗੇ, ਤੇ ਉਹਨਾਂ ਨੂੰ ਪੁਲਿਸ ਹੈ ਜਿਹੜੀ ਉਹ ਛਿੱਤਰ ਮਾਰ ਕੇ ਭਜਾ ਦਿੰਦੀ ਹੈ ਤੇ ਇਹ ਵਿੱਚ ਦੀ ਲੰਘ ਜਾਂਦੇ। ਦੋ ਦੋ ਕਲਾਸਾਂ ਸਾਡੇ ਪੰਜਾਬ ਦੇ ਵਿੱਚ ਅੱਜ ਨਜ਼ਰ ਆ ਰਹੀਆਂ ਨੇ। ਖਾਸ ਕਰਕੇ ਜਦ ਤੋਂ ਇਹਨਾਂ ਨੇ ਉਹ ਕਰਿਆ ਆਪਣੇ ਕਿਸਾਨ ਮੋਰਚੇ ਦੇ ਨਾਲ ਜੋ ਕੁਛ ਵੀ ਮਿਸਬਿਹੇਵ ਕਰਿਆ ਹੈ, ਉਹ ਤੋਂ ਬਾਅਦ ਕੁਦਰਤੀ ਹੈ ਕਿ ਜਾਣਾ ਤਾਂ ਉਹਨਾਂ ਪਿੰਡਾਂ 'ਚ ਹੀ ਹੈ ਨਾ ਅਖੀਰ। ਉਹਨਾਂ ਲੋਕਾਂ ਦੀਆਂ ਹੀ ਟਰਾਲੀਆਂ ਨਹੀਂ ਲੱਭ ਰਹੀਆਂ, ਉਹਨਾਂ ਦਾ ਰਾਸ਼ਨ ਨਹੀਂ ਲੱਭ ਰਿਹਾ, ਬੁਰੀ ਹਾਲਤ ਹੈ ਉਹਨਾਂ ਦੀ। ਉੱਥੇ ਤੁਸੀਂ ਜਾ ਕੇ ਪਿਛਲੇ ਦਿਨੀ ਸਕੂਲਾਂ 'ਚ ਵਿਰੋਧ ਹੋਇਆ ਕਿ ਉਹ ਕੋਈ ਚਾਰ ਦੀਵਾਰੀ ਕਰਤੀ, ਛੋਟੀ ਮੋਟੀ ਗਲੀ ਕਰਤੀ, ਜਾਂ ਟੋਇਲਟ ਨੇ ਜਿਹੜੇ ਟੋਇਲਟ ਦੀ ਨਵੀਂ ਸੀਟ ਪਵਾਤੀ, ਮਤਲਬ ਉਹਦਾ ਉਦਘਾਟਨ ਕਰਨ ਚੱਲੇ। ਮਤਲਬ ਇਹ ਜਿਹੜਾ ਪਬਲਿਕ ਦਾ ਪੈਸਾ ਹੈ, ਇਹਨਾਂ ਚੀਜ਼ਾਂ ਤੇ ਵੇਸਟ ਕਰਨ ਦੇ ਲਈ ਇੰਨੇ ਚੌੜੇ ਹੋਏ, ਮੈਨੂੰ ਤਾਂ ਲੱਗਦਾ ਵੀ ਇਹਨਾਂ ਨੂੰ ਸੰਗ ਕਿਉਂ ਨਹੀਂ ਲੱਗਦੀ ਖੁਦ ਨੂੰ? ਮਤਲਬ ਪਤਾ ਨਹੀਂ ਕਿੱਥੇ।
ਪਰ ਪੱਟੀ ਸਾਹਿਬ, ਓਨੇ ਪੈਸਿਆਂ ਦਾ ਕੰਮ ਨਹੀਂ ਹੋਇਆ ਜਿੰਨੇ ਪੈਸੇ ਸਕੂਲਾਂ ਦੇ ਉਦਘਾਟਨ ਕਰਨ ਤੇ ਲਾਤੇ ਆ ਜਿਹੜੇ।
ਉਹ ਤਾਂ ਹੈ ਹੀ। ਉਹ ਤਾਂ ਦੇਖੋ ਸੁਖਵਿੰਦਰ ਜੀ, ਪਤਾ ਕੀ ਹੈ, ਜਿਹੜਾ ਰੇਤਾ ਬਜਰੀ ਵੇਚਣ ਵਾਲੀਆਂ ਮਤਲਬ ਕੰਪਨੀਆਂ ਨੇ, ਅਸਲ 'ਚ ਕਮਿਸ਼ਨ ਤਾਂ ਉਹਨਾਂ ਤੋਂ ਹੀ ਆਉਂਦਾ ਹੁੰਦਾ ਅਖੀਰ। ਮਤਲਬ ਕੰਮ ਕੁਮ ਕੋਈ ਨਹੀਂ ਹੋਣਾ ਹੈਗਾ। ਉਹ ਤਾਂ ਇਹ ਡਰਾਮੇਬਾਜ਼ੀ ਹੈ, ਢੋਲ ਢਮੱਕਿਆ ਕਿ 27 ਤੱਕ ਇਹ ਕਰਦੇ ਵੀ ਰੰਗਲਾ ਹੋ ਗਿਆ ਜੀ ਸਾਰਾ ਪੰਜਾਬ। ਰੰਗਲਾ ਕੀ ਕੰਗਲਾ ਹੋ ਗਿਆ ਪੰਜਾਬ ਦਾ। ਲੋਕ ਤਾਂ ਵਿਚਾਰੇ ਕਰਜ਼ਾ ਨਿੱਤ ਚੜ੍ਹ ਰਿਹਾ ਹੈ, ਲੋਕ ਮਤਲਬ ਤਰਾਹ ਤਰਾਹ ਕਰ ਰਹੇ ਨੇ, ਔਰ ਤੁਸੀਂ ਤੁਹਾਡੇ ਕੋਲ ਟਾਈਮ ਨਹੀਂ। ਮੈਨੂੰ ਤਾਂ ਲੱਗਦਾ ਲੋਕਾਂ ਨੂੰ ਫੈਸਲਾ ਕਰ ਲੈਣਾ ਚਾਹੀਦਾ ਵੀ ਅਸੀਂ ਇਹਨਾਂ ਨੂੰ ਮਿਲਣ ਕੇ ਤੁਸੀਂ ਕੀ ਕਰਨਾ ਹੈ। ਮਤਲਬ ਉਹ ਵੀ ਤਾਂ ਐਵੇਂ ਜੁੱਤੀਆਂ ਖਾ ਰਹੇ ਨੇ ਜਾ ਕੇ, ਇਹਦਾ ਬਾਈਕਾਟ ਕਰਨ ਸਿੰਪਲੀ ਕਿ ਅਸੀਂ ਮਿਲਣਾ ਹੀ ਨਹੀਂ, ਮਤਲਬ ਇਕੱਠੇ ਹੀ ਨਾ ਹੋਵੇ, ਜਿੱਥੇ ਜਾਣ ਆਪਣਾ ਕਾਫਲਾ ਲੈ ਕੇ ਜਾਣ, ਪੁਲਿਸ ਨੂੰ ਐਡਰੈਸ ਕਰਨ, ਪੁਲਿਸ ਦੇ ਵਿੱਚ ਘੁੰਮੀ ਜਾਣ। ਮਤਲਬ ਸਭ ਤੋਂ ਵੱਧ ਜਿਹੜਾ ਗਾਂਧੀਵਾਦੀ ਤਰੀਕਾ ਬੈਸਟ ਇਹ ਹੈ ਕਿ ਉਹ ਕੋਈ ਮਿਲਣ ਨਾ ਜਾਵੇ, ਕੋਈ ਹਾਰ ਵਾਲਾ ਨਾ ਹੋਵੇ, ਕੁਛ ਨਾ ਹੋਵੇ, ਲੋਕ ਇਹ ਫੈਸਲਾ ਕਰਨ ਆਪੇ 2 ਦਿਨਾਂ 'ਚ ਪਤਾ ਲੱਗ ਜਾਊਗਾ ਕਿ ਉੱਥੇ ਪੁਲਿਸ ਵਾਲੇ।
ਇਹ ਲੋਕ ਵੀ ਡਾਕਟਰ ਸਾਹਿਬ ਭੁੱਲ ਜਾਂਦੇ ਆ, ਲੋਕ ਵੀ ਬਹੁਤੀ ਦੇਰ ਯਾਦ ਰੱਖਦੇ ਨਹੀਂਗੇ। ਪਤਾ ਨਹੀਂ ਹੁਣ ਯਾਦ ਰੱਖਣਗੇ ਕਿ ਨਹੀਂ ਰੱਖਣਗੇ, ਪਰ ਸਾਡੇ ਲੋਕਾਂ ਦੀ ਯਾਦਾਸ਼ਤ ਜਿਹੜੀ ਉਹ ਬੜੀ ਕਮਜ਼ੋਰ ਹੋ ਜਾਂਦੀ ਹੈ ਕਈ ਵਾਰੀ। ਪਰ ਪੱਟੀ ਸਾਹਿਬ, ਕਿਵੇਂ ਦੇਖਦੇ ਹੋ ਕਿ ਜੇ ਸਿਰਫ ਹਾਲੇ ਤਾਂ 3 ਸਾਲ ਹੀ ਹੋਏ ਆ ਸਰਕਾਰ ਬਣੀ ਨੂੰ, ਹਾਲੇ 2 ਸਾਲ ਬਾਕੀ ਹੈ Aam Aadmi Party ਦਿਆਂ ਦੀ, ਔਰ ਮੈਂ ਹੈਰਾਨ ਆ ਕਿ ਪਹਿਲੀ ਸਰਕਾਰ ਹੀ ਆ ਇਹ ਕਿ ਜਿਨ੍ਹਾਂ ਦਾ 3 ਸਾਲਾਂ ਬਾਅਦ ਹੀ ਵਿਰੋਧ ਸ਼ੁਰੂ ਹੋ ਗਿਆ, ਹਾਲੇ 2 ਸਾਲ ਪਏ ਨੇ, ਤਾਂ ਫਿਰ ਹਾਲੇ 2 ਸਾਲ ਪਏ ਨੇ, ਫਿਰ ਜਦੋਂ 27 ਜਿਹੜੀ ਆਉਣੀ ਹੈ ਉਦੋਂ ਤੱਕ ਕੀ ਇਹ ਸਥਿਤੀ ਸਾਂਭ ਲੈਣਗੇ ਜਾਂ ਸਥਿਤੀ ਜਿਹੜੀ ਆ ਜੋ ਹਾਲਾਤ ਚੱਲ ਰਹੇ ਆ ਇਦੂੰ ਵੀ ਵਿਗੜੂਗੀ? ਤਾਂ ਫਿਰ 27 ਦੇ ਵਿੱਚ ਤਾਂ ਉਹ ਡਲੇ ਤੋਂ ਡਲਾ ਹੋਤਾ ਹੈ, ਜਿੰਨ ਜਾਣੇ ਕਿੱਧਰ ਸੇ ਚਲਾ ਹੋਤਾ ਹੈ, ਉਹੀ ਕੰਮ ਹੋਊਗਾ।
ਮੇਰਾ ਖਿਆਲ ਉਹ ਤੋਂ ਵੀ ਮਾੜਾ ਹੋਣਾ ਹੈ। ਗੱਲ ਪਤਾ ਕੀ ਹੈ ਸੁਖਵਿੰਦਰ ਜੀ, ਇਹ ਸਾਰੇ ਪੋਲੀਟੀਸ਼ੀਅਨਸ ਨੇ ਇਹ ਗੱਲ ਸਮਝ ਲਈ ਕਿ ਲੋਕ ਨੇ ਨਾ ਜਿਹੜੇ, ਇਹਨਾਂ ਨੂੰ ਅਸੀਂ ਭਰਮਾ ਲਾਂਗੇ ਉਸ ਟਾਈਮ। ਹੁਣ ਆਪਣੀਆਂ ਚੰਮਦੀਆਂ ਚਲਾਓ ਜਿੱਦਾਂ ਚੱਲਦੀਆਂ ਨੇ, ਉਦੋਂ ਫਿਰ ਉਦੋਂ ਦੇਖੀ ਜਾਊਗੀ ਉਸ ਟਾਈਮ। ਮਤਲਬ ਜੇ ਅਮਰੀਕਾ ਦੇ ਵਿੱਚ ਟਰੰਪ ਵਰਗਾ ਬੰਦਾ ਜਿੱਤ ਸਕਦਾ ਹੈ ਤਾਂ ਇੱਥੇ ਕੀ ਮੁਸ਼ਕਲ ਹੈ? ਦੇਖੋ ਨਾ, ਹੁਣ ਉਹ ਤੜਫ ਰਹੇ ਨੇ ਵਿਚਾਰੇ ਇਸ ਸਾਰੇ ਅਮਰੀਕਾ ਵਾਲੇ, ਮਤਲਬ ਤਰਾਹ ਤਰਾਹ ਹੋ ਰਹੀ ਹੈ ਉੱਥੇ ਵੀ। ਇਹ ਮੈਨੂੰ ਲੱਗਦਾ ਕੋਈ ਪਰਮਾਤਮਾ ਦਾ ਐਸਾ ਵਿਧੀ ਵਿਧਾਨ ਹੈ ਕਿ ਉਹ ਕਹਿੰਦੇ ਹੁੰਦੇ ਨੇ ਵੀ ਜਦੋਂ ਉਹਨੇ ਕਿਸੇ ਨਾਲ ਨਾ, ਉਹ ਸ਼ਬਦ ਆਉਂਦਾ ਨਾ ਵੀ ਜਾ ਕੋ ਖੁਆਰ ਕਰੇ ਮੇਰਾ ਸਾਈਆਂ ਤਾਂ ਕੀ ਖੁੱਸ ਲੈ ਚੰਗਿਆਈਆਂ, ਉਹਨੇ ਲੀਡਰਾਂ ਦੀਆਂ ਚੰਗਿਆਈਆਂ ਖੋਹ ਲਈਆਂ, ਕਮਲੇ ਕਰਤੇ, ਕਮਲ ਕੁੱਟਦੇ ਫਿਰੀ ਜਾਂਦੇ ਨੇ ਇੱਕ ਦੂਜੇ ਦੇ ਖਿਲਾਫ, ਜਿਹੜਾ ਮਾੜਾ ਮੋਟਾ ਉੱਚੀ ਬੋਲਦਾ ਉਹਨੂੰ ਕੁੱਟ ਦਿੰਦੇ ਨੇ। ਮਤਲਬ ਹੋਰ ਹੀ ਦੁਨੀਆ ਦੇ ਵਿੱਚ ਰਹਿ ਰਹੇ ਨੇ। ਮੈਨੂੰ ਲੱਗਦਾ ਕਿ ਭਾਈ ਉਹ ਤੁਹਾਡੇ ਪਿੰਡ ਨੇ, ਤੁਹਾਡੇ ਲੋਕ ਨੇ, ਉਹ ਮਾਈਆਂ ਤੁਹਾਡੀਆਂ ਨੇ, ਪਿਓ ਤੁਹਾਡੇ ਨੇ, ਤੁਸੀਂ ਉਹਨਾਂ ਨੂੰ ਕਟਾ ਕੇ ਪੁਲਿਸ ਤੋਂ ਫਿਰ ਕਹਿੰਦੇ ਵੀ ਭੁਲਾ ਲਾਂਗੇ ਅਸੀਂ ਜਾ ਕੇ ਫੂਕ ਮਾਰ ਕੇ, ਮਤਲਬ ਜਾਂ ਮਾੜੀ ਜਿਹੀ ਮਲਮ ਲਾ ਕੇ ਠੀਕ ਕਰ ਲਾਂਗੇ। ਅੱਛਾ, ਜੇ ਕੋਈ ਕਰਦਾ ਹੈ ਤਾਂ ਕਹਿੰਦੇ ਜੀ ਓਪੋਜੀਸ਼ਨ ਕਰਾ ਰਹੀ ਹੈ, ਪਰ ਮੈਨੂੰ ਲੱਗਦਾ ਵੀ ਕੋਈ ਫਰਕ ਨਹੀਂ ਹੈ। ਉਹੀ ਓਪੋਜੀਸ਼ਨ ਵਾਲਾ ਦੂਏ ਦਿਨ ਆ ਜਾਵੇ ਤੁਹਾਡੇ 'ਚ ਤਾਂ ਉਹ welcome ਹੁੰਦਾ। ਆਪਾਂ ਦੇਖਿਆ ਜੋ ਕੁਝ ਹੋ ਰਿਹਾ ਸੀਗਾ ਅਸੈਂਬਲੀ ਦੇ ਵਿੱਚ, ਕੋਈ ਇੱਕ ਬੰਦਾ ਜੇ ਸੰਗਲ ਪਾ ਕੇ ਆ ਗਿਆ, ਫਿਰ ਦੂਏ ਦਿਨ ਉਹਨਾਂ 'ਚ ਸ਼ਾਮਲ ਹੋ ਗਿਆ। ਮਤਲਬ ਕੋਈ ਕਿਰਦਾਰ, ਕੋਈ ਸ਼ਰਮ, ਕੋਈ ਸੰਗ ਰਹੀ ਹੋਈ ਨਹੀਂ ਹੈ। ਪਰ 27 ਤੱਕ ਤਾਂ ਮੇਰਾ ਖਿਆਲ ਹੈ ਪਤਾ ਨਹੀਂ ਕੀ ਸਮਾਂ ਬਣੂਗਾ। ਮਤਲਬ ਇਹ ਤਾਂ ਦਿਨ ਦਿਨ ਮਤਲਬ ਟੈਂਪਰੇਚਰ ਵਧ ਰਿਹਾ ਲੋਕਾਂ ਦੇ ਮਨਾਂ ਦਾ। ਪਰ ਮੈਨੂੰ ਲੱਗਦਾ ਵੀ ਇਹ ਜਿਸ ਤਰ੍ਹਾਂ ਦੀ ਆਪਣੀ ਬਾਰਡਰ ਸਟੇਟ ਹੈ, ਜਿਸ ਤਰ੍ਹਾਂ ਦਾ ਇੱਥੇ ਹੋਰ ਏਜੰਸੀਆਂ ਵੀ ਕੰਮ ਕਰਦੀਆਂ ਨੇ, ਬਾਹਰਲੇ ਮੁਲਕਾਂ ਦਾ ਵੀ ਦਖਲ ਹੈ, ਨਸ਼ੇ ਦੀ ਬੜੀ ਵੱਡੀ ਲੌਬੀ ਹੈ, ਮਤਲਬ ਇਹਨਾਂ ਤੋਂ ਸੰਭਲਣਾ ਹੀ ਨਹੀਂ ਮੇਰਾ ਖਿਆਲ ਹੈ। ਇਹ ਤਾਂ ਹੋਰੇ ਪਾਸੇ ਨੂੰ ਜਾ ਰਿਹਾ ਸਾਰਾ ਕੰਮ।
ਬਿਲਕੁਲ ਠੀਕ ਹੈ। ਚਲੋ ਦੇਖਦੇ ਹਾਂ ਕਿ ਹੁਣ ਸਥਿਤੀ ਜਿਹੜੀ ਇਹਨਾਂ ਦੇ ਵੱਲੋਂ ਕੀ ਬਣਦੀ ਹੈ। ਅਗਲੀ ਖਬਰ ਲੈ ਲੈਂਦੇ ਹਾਂ। ਅਗਲੀ ਖਬਰ ਵੀ ਪੱਟੀ ਸਾਹਿਬ ਬਹੁਤ ਅਹਿਮ ਹੈ। ਕਹਿੰਦੇ ਕਿ ਪੰਜਾਬ ਦੇ ਵਿੱਚ ਪਨ ਮੀਡੀਆ ਦੇ ਵਿੱਚ ਕਹਿੰਦੇ ਆ ਕਿ ਇੱਕ ਪ੍ਰਾਈਵੇਟ ਕੰਪਨੀ ਦੇ ਰਾਹੀਂ, ਆਊਟਸੋਰਸ ਦੇ ਰਾਹੀਂ ਕਈ ਦਰਜਣਾ ਜਿਹੜੇ ਬੰਦੇ ਜਿਹੜੇ ਕਿ 40 ਦੇ ਕਰੀਬ ਕਿਹਾ ਜਾ ਰਿਹਾ ਕਿ ਰੱਖੇ ਸੀਗੇ, ਹੁਣ ਕਹਿੰਦੇ ਕਿ ਉਹਨਾਂ ਬੰਦਿਆਂ ਨੂੰ ਕੱਢ ਕੇ ਮਨੀਸ਼ ਸਿਸੋਦੀਆ ਦਿੱਲੀ ਤੋਂ ਕਹਿੰਦੇ ਬੰਦੇ ਲਿਆ ਕੇ ਇਹਨਾਂ ਖਾਲੀ ਕੁਰਸੀਆਂ ਤੇ ਬਿਠਾਉਣਗੇ, ਇਹਨਾਂ ਖਾਲੀ ਕੁਰਸੀਆਂ ਦੇ ਉੱਪਰ ਕਹਿੰਦੇ ਆ ਕਿ ਰੱਖਣਗੇ, ਜਿਨ੍ਹਾਂ ਦੇ ਬਾਰੇ ਇਹ ਗੱਲ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ ਕੰਮ ਇਹ ਹੈ ਵੀ ਮੋਨੀਟਰਿੰਗ ਕਰਨਾ, ਸੋਸ਼ਲ ਮੀਡੀਆ ਨੂੰ ਬੂਸਟ ਲਾ ਦੇਣਾ, ਹੋਰ ਬੜਾ ਕੁਝ ਇਹੋ ਜਿਹਾ। ਉਹ ਪੰਜਾਬ ਦੇ ਸੀ ਮੁੰਡੇ ਕੁੜੀਆਂ, ਉਹਨਾਂ ਨੂੰ ਕੱਢ ਕੇ ਹੁਣ ਦਿੱਲੀਓਂ ਲਿਆ ਕੇ ਕਹਿੰਦੇ ਨੌਕਰੀਆਂ ਦੇਣਗੇ। ਔਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਹੜੇ ਪੰਜਾਬ ਦੇ ਧੀਆਂ ਪੁੱਤ ਸੈਲਰੀ ਲੈ ਰਹੇ ਸੀ ਉਹ ਕਹਿੰਦੇ ਥੋੜ੍ਹੀ ਸੀਗੀ, ਔਰ ਕਹਿੰਦੇ ਆ ਕਿ ਹੁਣ ਜਿਹੜੇ ਦਿੱਲੀਓਂ ਲਿਆਉਣੇ ਆ ਉਹ ਦਿੱਲੀ ਵਾਲੇ ਪੇ ਸਕੇਲ ਤੇ ਰੱਖੇ ਜਾਣੇ ਆ ਔਰ ਮਹਿੰਗੇ ਰੱਖੇ ਜਾਣੇ ਆ। ਤਾਂ ਪੰਜਾਬ ਦੇ ਬੰਦਿਆਂ ਨੂੰ ਕੱਢ ਕੇ ਮਨੀਸ਼ ਸਿਸੋਦੀਆ ਆਪਣੇ ਬੰਦਿਆਂ ਨੂੰ ਇੱਥੇ ਦਿੱਲੀ ਦੇ ਵਿੱਚੋਂ ਲਿਆ ਕੇ ਪੰਜਾਬ ਦੇ ਵਿੱਚ ਬਿਠਾ ਰਿਹਾ, ਤਾਂ ਕਿਵੇਂ ਦੇਖਦੇ ਹੋ? ਇੱਕ ਤਾਂ ਇੰਟਰਫੇਰੈਂਸ ਵੱਧ ਗਈ ਆ, ਦੂਜੀ ਛੁੱਟੀ ਜਿਹੜੀ ਆਪਸ ਦੇ ਵਿੱਚੋਂ ਹੀ ਜਿਹੜੀ ਇਹਨਾਂ ਦੀ ਟਸਲ ਚੱਲ ਪਈ ਹੈ, ਉਹਦੇ ਬੰਦਿਆਂ ਨੂੰ ਉਹ ਹਟਾ ਰਿਹਾ, ਦੂਜੇ ਬੰਦਿਆਂ ਨੂੰ ਉਹ ਹਟਾ ਰਿਹਾ, ਤਾਂ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ, ਇਸ ਪੂਰੀ ਖਬਰ ਨੂੰ?
ਦੇਖੋ ਸੁਖਵਿੰਦਰ ਜੀ, ਗੱਲ ਇਹ ਹੈ, ਦੇਖੋ ਉਹਨਾਂ ਦੀ ਪਾਰਟੀ ਹੈ, ਗੌਰਮੈਂਟ ਹੈ, ਜੋ ਮਰਜ਼ੀ ਕਰਨ, ਆਪਾਂ ਨੂੰ ਤਾਂ ਗੱਲ ਨਹੀਂ ਹੈ, ਪਰ ਜਿਹੜੀ ਪਰਸੈਪਸ਼ਨ ਬਣਦੀ ਹੈ, ਜਿਹੜੀ ਸ਼ਾਇਦ ਉਹਨਾਂ ਨੂੰ ਪਤਾ ਹੈ ਜਾਂ ਨਹੀਂ ਪਤਾ ਲੱਗਦੀ, ਉਹ ਇਹ ਕਿ ਚਲੋ ਪੰਜਾਬ 'ਚ ਤਾਂ ਜੋ ਮਰਜ਼ੀ ਹੁੰਦਾ, ਦਿੱਲੀ ਵਾਲਿਆਂ ਦਾ ਰਾਜ ਹੈਗਾ, ਗੌਰਮੈਂਟ ਦੇ ਵਿੱਚ ਵੀ ਪੰਜਾਬੀ ਸੈਕਿੰਡ ਰੇਟ ਹੋ ਗਏ। ਮਤਲਬ ਸਾਡੇ CM ਤੋਂ ਲੈ ਕੇ ਜਿੱਥੇ ਦਿੱਲੀ ਵਾਲਾ ਕੋਈ ਖੜਾ ਹੈ, ਚਾਹੇ ਉਹ ਪੀਐਨ ਹੈ ਚਾਹੇ ਕਲਰਕ ਹੈ, ਉਹਦੇ ਮੁਕਾਬਲੇ ਉਹ ਸੈਕਿੰਡ ਰੇਟ ਹੈ। ਮਤਲਬ ਫਾਈਲਾਂ ਚੈੱਕ ਕਰਨ ਤੋਂ ਲੈ ਕੇ, ਬਦਲੀਆਂ ਕਰਨ ਤੋਂ ਲੈ ਕੇ, ਚਪੜਾਸੀ ਲਾਉਣ ਤੱਕ ਲੈ ਕੇ, ਸਿਕਿਉਰਿਟੀ ਤੱਕ, ਹਰ ਚੀਜ਼ ਦੇ ਵਿੱਚ ਉਹ ਨੰਬਰ 1 ਨੇ। ਸਾਡੇ ਜਿਹੜੇ ਬੰਦੇ, ਸਾਡੇ IAS, IPS, ਸਾਡੇ ਸਾਰੇ ਦੇ ਸਾਰੇ ਪੋਲੀਟੀਸ਼ਨ, ਸਾਡੇ ਮੰਤਰੀ, ਸਾਡੇ MLA number 2 ਨੇ। ਔਰ ਜਿਹੜਾ ਇਹ ਖੋਲ੍ਹਿਆ ਸੀ ਇਹਨਾਂ ਨੇ ਡਿਪਾਰਟਮੈਂਟ, ਜਿਹੜੀ ਫੈਕਟਰੀ ਹੈ ਇਨਫੋਰਮੇਸ਼ਨ ਦੀ, ਜਿਵੇਂ BJP ਨੇ ਵੀ IT cell ਖੋਲ੍ਹਿਆ ਹੋਇਆ, ਅੱਜ ਕੱਲ੍ਹ ਰਿਵਾਜ ਹੀ ਬਣ ਗਿਆ। ਇਹ ਇੱਕ ਫੈਕਟਰੀ ਲਾ ਲੈਂਦੇ ਨੇ, ਝੂਠ ਦੀ ਫੈਕਟਰੀ ਹੁੰਦੀ ਹੈ ਬੇਸਿਕਲੀ, ਕਿ ਦੂਜਿਆਂ ਨੂੰ ਮੋਨੀਟਰ ਕਰੋ, ਕੌਣ ਕਿੱਥੇ ਕੀ ਬੋਲ ਰਿਹਾ, ਕਿੱਦਾਂ ਸਾਹ ਲੈ ਰਿਹਾ, ਕਿਹੜਾ ਕੱਪੜਾ ਪਾ ਰਿਹਾ, ਉਹ ਮੋਨੀਟਰਿੰਗ ਹੈ ਜਿਹੜੀ, ਫਿਰ ਉਹਦੇ ਹਿਸਾਬ ਨਾਲ ਨੈਰੇਟਿਵ ਚਲਾਓ। ਉਹ ਏਜੰਡਾ ਤਾਂ ਬੇਸਿਕਲੀ ਐਂਟੀ ਪੰਜਾਬ ਏਜੰਡਾ ਹੈ। ਆਉਣ ਵਾਲੇ 27 ਤੱਕ ਜਿਹੜਾ ਚੱਲਣਾ ਹੈ, ਉਹ ਇਹ ਹੈ ਕਿ ਲੋਕਾਂ ਦੇ ਜਿਹੜੇ ਵਖਰੇਵੇਂ ਨੇ ਆਪਣੇ ਕਿਸਾਨਾਂ ਦੇ ਆਪਸ ਵਿੱਚ, ਜਥੇਬੰਦੀਆਂ ਦੇ, ਪਿੰਡਾਂ ਦੇ ਵਿੱਚ ਜੱਟ ਤੇ ਦਲਿਤ ਦਾ, ਸਿੱਖ ਤੇ ਹਿੰਦੂ ਦਾ, ਮਤਲਬ ਸਾਰਾ ਏਜੰਡਾ ਚੱਲਣਾ ਹੈ। ਉਹ ਆਪਾਂ ਦੇਖਿਆ ਕਿ ਜਦੋਂ Aam Aadmi Party ਆਈ ਤਾਂ ਪਹਿਲਾਂ ਹੀ ਇੱਥੇ ਪਟਿਆਲਾ ਹੀ ਆਪਣੇ ਅਕਾਲੀ ਦੇ ਮੰਦਿਰ ਦੇ ਵਿੱਚ ਪਹਿਲਾਂ ਹੀ ਮਤਲਬ ਕਲੈਸ਼ ਹੋਇਆ ਸੀ। ਸੋ ਇਹ ਜਿਹੜੇ ਇੱਦਾਂ ਦੀਆਂ ਇੰਡਸਟਰੀ ਖੋਲ੍ਹੀ ਜਾਂਦੀ ਹੈ ਨਾ, ਉਹਦਾ ਮਤਲਬ ਇਹੀ ਹੁੰਦਾ ਕਿ ਤੁਸੀਂ ਖਾਸ ਕਿਸਮ ਦੀ ਇਨਫੋਰਮੇਸ਼ਨ, ਖਾਸ ਕਿਸਮ ਦਾ ਪ੍ਰੋਪੇਗੈਂਡਾ ਪ੍ਰਮੋਟ ਕਰੋ ਤੇ ਦੂਜੇ ਨੂੰ ਸਪਰੈਸ ਕਰੋ। ਸੋ ਉਹਦੇ 'ਚ ਜਿਹੜੀ ਐਡੀਸ਼ਨਲ ਚੀਜ਼ ਤੁਸੀਂ ਦੱਸ ਰਹੇ ਹੋ ਕਿ ਜੀ ਦਿੱਲੀਓਂ ਬੰਦੇ ਲਿਆਂਦੇ ਜਾ ਰਹੇ ਨੇ, ਪਹਿਲੀ ਗੱਲ ਤਾਂ ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ ਹੋਣੀ। ਦੂਜੀ ਗੱਲ ਇਹ ਹੈ ਕਿ ਉਹਨਾਂ ਨੂੰ ਪੈਸੇ ਤੁਸੀਂ ਸਾਧਨ ਹੀ ਲੁਟਾਉਣੇ ਨੇ ਨਾ ਪੰਜਾਬ ਦੇ, ਉਹ ਪਹਿਲਾਂ ਹੀ ਸਿਕਿਉਰਿਟੀ ਦੇ ਕਿੰਨੇ ਨਾਮਾਂ ਹੇਠ ਲੁੱਟੇ ਹੀ ਜਾ ਰਹੇ ਨੇ। ਇਹਦਾ ਰਿਜ਼ਲਟ ਮੇਰਾ ਖਿਆਲ ਹੈ ਇਨ ਦਾ ਲੌਂਗ ਰਨ ਬੜਾ ਮਾੜਾ ਨਿਕਲੂਗਾ। Aam Aadmi Party ਨੂੰ ਡਿਸਾਈਡ ਕਰਨਾ ਪਊਗਾ ਪੰਜਾਬ ਦੇ ਯੂਨਿਟ ਨੂੰ ਤੇ ਦਿੱਲੀ ਵਾਲੇ ਨੂੰ ਕਿ ਕੌਣ ਉਹਨਾਂ ਦੇ ਵਿੱਚੋਂ ਪ੍ਰਾਇਮਰੀ ਹੈ, ਕੌਣ ਸੈਕੰਡਰੀ ਹੈ, ਔਰ ਕੀ ਪੰਜਾਬ ਦੇ ਸਾਡੇ ਜਿਹੜੇ 92 94 MLA ਅਸੀਂ ਚੁਣੇ ਹੋਏ ਨੇ, ਕੀ ਉਹਨਾਂ ਨੇ ਇੱਦਾਂ ਹੀ ਰਹਿਣਾ? ਮਤਲਬ ਉਹਨੇ ਬਾਉਂਡਡ ਲੇਬਰ ਹੀ ਬਣਨਾ ਇਹਦੇ ਨਾਲ ਜਾਂ ਆਪਣੀ ਕੋਈ ਗੱਲ ਵੀ ਕਰਨੀ ਹੈ? ਇਹ ਮੇਰਾ ਖਿਆਲ ਹੈ ਇਹ ਪੰਜਾਬ ਦੇ ਵਿੱਚ ਇਸ ਗੱਲ ਦੀ ਇੱਕ ਬੜੀ ਵੱਡੀ, ਮੇਰਾ ਖਿਆਲ ਹੈ, ਸੰਕਟ ਉੱਠਣ ਵਾਲਾ ਹੈ ਇਸ ਗੱਲ ਦੇ ਖਿਲਾਫ।
ਪੰਜਾਬ ਦੇ ਵਿੱਚੋਂ ਮੁੱਖ ਮੰਤਰੀ ਤਾਂ ਬਿਲਕੁਲ ਹੀ ਨਿਹੱਥੇ ਕਰ ਦਿੱਤੇ ਆ ਔਰ ਉਹਨਾਂ ਤੋਂ ਪਾਵਰਾਂ ਲੈ ਕੇ ਸਾਰੀਆਂ ਪਾਵਰਾਂ ਦਿੱਲੀ ਵਾਲਿਆਂ ਨੇ ਆਪਣੇ ਕੋਲ ਲੈ ਲਈਆਂ ਨੇ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਦਿੱਲੀ ਵਾਲਿਆਂ ਦੀ ਵੀ ਆਪਸ 'ਚ ਜਿਹੜੀ ਆ ਉਹ ਬਣ ਨਹੀਂ ਰਹੀ, ਦਿੱਲੀ ਲੌਬੀ ਦੀ ਵੀ ਪੰਜਾਬ ਦੇ ਵਿੱਚ ਇੱਕ ਤਰੀਕੇ ਨਾਲ ਬਣ ਨਹੀਂ ਰਹੀ। ਮੈਨੂੰ ਲੱਗਦਾ ਹੈ ਤੁਸੀਂ ਦੇਖਿਆ ਹੋਣਾ ਕਿ ਜਦੋਂ ਇੱਥੇ ਪਹਿਲਾਂ ਤਾਂ ਜਰਨੈਲ ਸਿੰਘ ਤੇ ਰਾਘਵ ਚੱਢਾ ਆਏ, ਹੁਣ ਉਹ ਨਹੀਂ ਕਿਤੇ ਦਿਖਦੇ। ਫਿਰ ਸੰਦੀਪ ਪਾਠਕ ਦੀ ਐਂਟਰੀ ਹੁੰਦੀ ਹੈ, ਫਿਰ ਉਹ ਹੁਣ ਉਹ ਨਹੀਂ ਕਿਤੇ ਦਿਖ ਰਹੇ। manish sisodia ਤੇ ਜਿਹੜੇ ਉਹ ਆ ਗਏ ਜੈਨ ਸਾਹਿਬ, ਸਤਿੰਦਰ ਜੈਨ ਆ ਗਏ, ਔਰ ਇਸ ਤੋਂ ਪਹਿਲਾਂ ਵੈਭਵ ਕੁਮਾਰ ਆ ਗਏ ਸੀ। ਹੁਣ ਜਿਹੜੇ ਸੰਦੀਪ ਪਾਠਕ ਵੀ ਨਹੀਂ ਦਿਖ ਰਹੇ ਤੇ naval aggarwal ਜਿਹੜੇ ਸੀਗੇ ਉੱਪਰ ਬਿਠਾਏ ਹੋਏ ਅਫਸਰਾਂ ਦੇ, ਉਹ ਵੀ ਜਿਹੜੇ ਆ ਇਹਨਾਂ ਤੋਂ ਦੁਵੱਲਤੇ ਆ, ਔਰ ਕਈ ਛੁੱਟੀਆਂ ਹੋ ਗਈਆਂ। ਔਰ ਇਹ ਵੀ ਪਤਾ ਲੱਗ ਰਿਹਾ ਕਿ ਦਿੱਲੀ ਵਾਲਿਆਂ ਦੀ ਵੀ ਆਪਸ ਦੇ ਵਿੱਚ ਟਸਲ ਚੱਲ ਰਹੀ ਹੈ, ਬਣ ਨਹੀਂ ਰਹੀ, ਔਰ ਇੱਕ ਬੰਦਾ ਦੂਜਿਆਂ ਦੇ ਬੰਦੇ ਹਟਾ ਰਿਹਾ ਤੇ ਦੂਜਾ ਬੰਦਾ ਤੀਜੇ ਦੇ ਬੰਦੇ ਹਟਾ ਰਿਹਾ। ਇਸ ਤਰੀਕੇ ਨਾਲ ਦਿੱਲੀ ਵਾਲਿਆਂ ਦੀ ਵੀ ਆਪਸ 'ਚ ਪੰਜਾਬ 'ਚ ਬਣ ਨਹੀਂ ਰਹੀ। ਮੈਨੂੰ ਲੱਗਦਾ ਮਲਾਈ ਮਲੂਈ ਨੂੰ ਲੈ ਕੇ ਰੌਲਾ ਚੱਲ ਰਿਹਾ ਪੰਜਾਬ ਦੇ ਵਿੱਚ, ਕਿਤੇ ਇਹ ਨਾ ਜ਼ਿਆਦਾ ਖਾ ਜੇ ਤੇ ਕਿਤੇ ਉਹ ਨਾ ਜ਼ਿਆਦਾ ਖਾ ਜੇ।
ਐਕਚੁਅਲੀ ਸੁਖਵਿੰਦਰ ਜੀ, ਪਾਰਟੀ ਦਾ ਜਿਹੜਾ ਸਟਰਕਚਰ ਹੈ ਉਹ ਇਦਾਂ ਦਾ ਹੀ ਹੈ। ਦਿੱਲੀ 'ਚ ਕਿਹੜਾ ਬਣਦੀ ਸੀ? ਅਤਿਸ਼ੀ ਕੁਛ ਹੋਰ ਕਹਿੰਦੇ ਸੀ ਮੈਡਮ, ਸੰਜੇ ਸਿੰਘ ਕੁਛ ਹੋਰ ਕਹਿੰਦਾ ਸੀ, ਉਹ ਵੈਭਵ ਕੁਮਾਰ ਕੁਛ ਹੋਰ ਕਹਿੰਦਾ ਸੀ, ਉਹ ਲੜਕੀ ਜਿਹੜੀ ਕੁੱਟੀ ਸੀ, ਕੀ ਨਾਂ ਹੈ ਉਹਦਾ, ਜਿਹੜੀ ਘਰ ਦੇ ਵਿੱਚ ਆਪਣੇ ਦਫ਼ਤਰ 'ਚ ਹੀ, ਸਵਾਤੀ ਮਾਲੀਵਾਲ, ਮਤਲਬ ਬਣਦੀ ਕਿਹੜੀ ਸੀਗੀ?
ਸਵਾਤੀ ਮਾਲੀਵਾਲ ਜਿਹੜੇ ਨੇ ਰਾਜ ਸਭਾ ਮੈਂਬਰ ਸੀ।
ਬਣਦੀ ਬੁਣਦੀ ਕਿਸੇ ਦੀ ਨਹੀਂ ਹੈ, ਇਹ ਤਾਂ ਉਦਾਂ ਦੀ ਗੱਲ ਹੈ। ਆਪਾਂ ਤੁਸੀਂ ਤਾਂ ਆਪ ਖੇਤੀ ਵਾਲੇ ਬੰਦੇ ਹੋ, ਮੈਂ ਵੀ ਖੇਤੀ ਵਾਲਾ। ਦੇਖੋ, ਜੇ ਕੀਲਿਆਂ ਨਾਲ ਬੰਨ੍ਹ ਕੇ ਡੰਗਰਾਂ ਨੂੰ ਚਾਰਾ ਪਾਈਏ ਫਿਰ ਤਾਂ ਉਹ ਆਪਣਾ ਆਪਣਾ ਖਾਈ ਜਾਂਦੇ ਨੇ। ਜੇ ਖੁਰਲੀ 'ਚ ਚਾਰਾ ਸਿੱਟ ਦੋ ਤੇ ਖੁੱਲ੍ਹੇ ਹੀ ਛੱਡ ਦੋ ਤਾਂ ਆਪਸ ਵਿੱਚ ਉਹਨੇ ਟੱਕਰਾਂ ਵੀ ਮਾਰਨੀਆਂ ਹੁੰਦੀਆਂ ਨੇ। ਮਤਲਬ ਕੰਮ ਅਸਲ 'ਚ ਖਾਣ ਪੀਣ 'ਤੇ ਚੱਲ ਰਿਹਾ, ਇੱਕ ਦੂਜੇ ਦੇ ਟੱਕਰਾਂ ਮਾਰ ਰਹੇ ਨੇ ਤੇ ਜਿਹਦਾ ਦਾਅ ਲੱਗਦਾ ਉਹ ਦੂਏ ਨੂੰ ਧੱਕ ਕੇ ਉੱਥੇ ਛਕਣ ਲੱਗ ਜਾਂਦਾ। ਮਤਲਬ ਹਾਲਾਤ ਐਸੀ ਬਣੀ ਹੋਈ ਹੈ। ਪਰ ਬੜੀ ਮੈਂ ਸਮਝਦਾ ਵੀ ਪੰਜਾਬ ਲਈ ਵੀ, ਗਵਰਨੈਂਸ ਲਈ ਵੀ, ਓਵਰਆਲ ਬੜੀ ਦਰਦਨਾਕ ਹਾਲਾਤ ਹੈ।
ਬਿਲਕੁਲ ਬਿਲਕੁਲ।
ਤੇ ਸੀਐਮ ਸਾਹਿਬ ਦਾ ਮੇਰਾ ਖਿਆਲ ਹੈ ਉਹਨਾਂ ਦਾ ਵਿਚਾਰਿਆਂ ਦਾ ਕੋਈ ਹੈ ਹੀ ਨਹੀਂ, ਕਾਸੇ 'ਤੇ ਵੀ ਕੰਟਰੋਲ ਨਹੀਂ ਮੈਨੂੰ ਲੱਗ ਰਿਹਾ। ਤੇ ਜਿਹੜਾ ਆਪਣੇ ਦਫ਼ਤਰ ਦੇ ਬੰਦੇ ਨਹੀਂ ਬਦਲ ਸਕਦਾ ਸੀਐਮ, ਉਹਦੀ ਕਾਹਦੀ ਪਾਵਰ ਹੁੰਦੀ? ਪਰ ਵਾਰ-ਵਾਰ ਜਿਹੜੇ ਦਿੱਲੀ ਵਾਲੇ ਜਿੰਨੀ ਵੀ ਲੌਬੀ ਉਹ ਦਿਖਾਉਂਦੇ ਨੇ ਕਿ ਸਾਡੀ ਚੱਲਦੀ ਹੈ ਭਾਈ, ਹੋਰ ਕਿਸੇ ਦੀ ਨਹੀਂ ਚੱਲਦੀ।
ਬਿਲਕੁਲ। ਹੂੰ
ਯਾਰ ਉਹਨਾਂ ਦੇ ਵਿੱਚ ਵੀ ਇਹ ਹੈ ਕੇਜਰੀਵਾਲ ਸਾਹਿਬ ਦਾ, ਉਹ ਕਦੇ ਉਹਨਾਂ ਦੀ ਵਾਈਫ ਨੂੰ ਲੀਡਰ ਬਣਾ ਲੈਂਦੇ ਨੇ, ਸੈਕਿੰਡ ਬੰਦਾ ਨਹੀਂ ਕੋਈ ਮੇਰੇ ਖਿਆਲ 'ਚ, ਮੈਨੂੰ ਤਾਂ ਅੱਜ ਤੱਕ ਨਜ਼ਰ ਨਹੀਂ ਆਇਆ ਕਿ ਕੇਜਰੀਵਾਲ ਸਾਹਿਬ ਤੋਂ ਸੁਪਰੀਮੋ ਤੋਂ ਬਿਨਾਂ ਸੈਕਿੰਡ ਕਿਹੜਾ ਬੰਦਾ।
ਹੂੰ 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 ਹੂੰ
ਮਤਲਬ ਇੰਨੀ ਦੇਰ ਉਹ ਜੇਲ੍ਹ 'ਚ ਰਹੇ, ਕੋਈ ਬੰਦਾ ਉੱਥੇ ਨਹੀਂ ਬਿਠਾ ਸਕੇ ਉਸ ਤਰੀਕੇ ਦੇ ਨਾਲ।
ਹੂੰ ਹੂੰ ਹੂੰ
ਪਰ ਪੰਜਾਬ 'ਚ ਵੀ ਉਹੀ ਕਲਚਰ ਆ ਰਿਹਾ, ਪੰਜਾਬ ਦੇ ਵਿੱਚ ਵੀ ਟੋਟਲ ਅਨਾਰਕੀ, ਕੋਈ ਕਿਸੇ ਦੀ ਰਿਸਪੌਂਸਿਬਿਲਟੀ ਨਹੀਂ, ਪਾਵਰ ਪਤਾ ਨਹੀਂ ਕਿਹਦੇ ਕਿਹਦੇ ਕੋਲ ਹੈ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਔਰ ਸਾਰੇ ਅਫਸਰ ਨੇ ਜਿੰਨੇ ਵੀ, ਚਾਹੇ ਉਹ ਪੁਲਿਸ ਦੇ ਨੇ, ਚਾਹੇ ਉਹ ਸਿਵਲ ਦੇ ਨੇ ਦੂਜੇ, ਕੋਈ ਵੀ ਬੰਦਾ ਮਤਲਬ ਕੰਫਰਟੇਬਲ ਨਹੀਂ।
ਹੂੰ ਹੂੰ
ਸਾਰਿਆਂ ਲਈ ਅਨਸਰਟਨਟੀ, ਸਾਰਿਆਂ ਲਈ ਡਰ, ਸਾਰਿਆਂ ਲਈ ਸਕੇਅਰ ਕਿ ਪਤਾ ਨਹੀਂ ਕੀ ਹੋ ਜਾਣਾ।
ਹੂੰ ਕੀ ਹੋ ਜਾਣਾ, ਬਿਲਕੁਲ।
ਸੀਨੀਅਰ ਮੋਸਟ ਜਿਹੜੇ, ਮੈਨੂੰ ਕਿਸੇ ਨੇ ਦੱਸਿਆ ਵੀ ਸੀਨੀਅਰ ਮੋਸਟ ਜਿਹੜੇ ਮਤਲਬ ਅਫਸਰ ਨੇ ਚੀਫ ਸੈਕਟਰੀ ਤੱਕ ਦੇ, ਉਹਨਾਂ ਨੂੰ ਨਹੀਂ ਪਤਾ ਲੱਗਦਾ ਬਦਲੀ ਕਦ ਹੋ ਜਾਣੀ ਹੈ। ਬਦਲੀ ਆ ਕੇ ਚਪੜਾਸੀ ਜਾਂ ਲੋਅਰ ਲੈਵਲ ਦੇ ਬੰਦੇ ਦੱਸਦੇ ਨੇ ਵੀ ਤੁਹਾਡੀ ਤਾਂ ਜੀ ਬਦਲੀ ਹੋ ਗਈ ਹੈ। ਮਤਲਬ ਹਾਲਤ ਇਹ ਬਣੀ ਹੋਈ ਹੈ। ਇੱਥੋਂ ਦਾ ਐਡਮਿਨਿਸਟ੍ਰੇਸ਼ਨ ਮੇਰਾ ਨਹੀਂ ਖਿਆਲ ਬਨਾਨਾ ਰਿਪਬਲਿਕ ਜਿਹਨੂੰ ਕਹਿੰਦੇ ਹੁੰਦੇ ਨੇ, ਇੱਦਾਂ ਦਾ ਕਿਤੇ ਨਹੀਂ ਕਦੇ ਦੇਖਿਆ ਕਿ ਪਤਾ ਨਹੀਂ ਕਦ ਕਿਤੇ ਕੀ ਕੀ ਹੋ ਜਾਵੇ।
ਹੂੰ ਹੂੰ
ਮਤਲਬ ਇੰਨੀ ਅਨਸਰਟਨਟੀ 'ਚ ਸਾਰੇ ਜਿਉਂ ਰਹੇ ਨੇ।
ਹੂੰ
ਤੇ ਪੰਜਾਬ ਦੇ ਲੋਕਾਂ ਨੂੰ ਕੀ ਸਿਕਿਉਰਿਟੀ ਦੇਣੀ ਹੈ ਜੇ ਖੁਦ ਹੀ ਸਿਕਿਉਰ ਨਹੀਂ ਹਨ ਸਾਡੇ ਮੰਤਰੀ, ਸੰਤਰੀ, ਲੀਡਰ ਜਿਹੜੇ।
ਹੂੰ
ਔਰ ਲੋਕਾਂ ਨੇ ਤਾਂ ਫੈਸਲਾ ਕਰ ਲਿਆ, ਉਹ ਤਾਂ ਜੇ ਪਿੰਡ 'ਚ ਜਿਹੜੇ ਜਾਂਦੇ ਨੇ ਉੱਥੇ ਮਤਲਬ ਬੇਇੱਜ਼ਤੀ ਹੁੰਦੀ ਹੈ, ਮਤਲਬ ਕਿਉਂ ਮਾਰ ਪੈਂਦੀ ਹੈ।
ਹੂੰ
ਪਰ ਇਹ ਓਵਰਆਲ ਮੈਂ ਸਮਝਦਾ ਪੰਜਾਬ ਦੀ ਸਿਆਸਤ ਲਈ, ਪੰਜਾਬ ਦੀ ਪੋਲਿਟੀ ਲਈ, ਪੰਜਾਬ ਦੇ ਸਮਾਜ ਲਈ, ਪੰਜਾਬ ਦੇ ਮਾਹੌਲ ਲਈ ਇਹ ਖਤਰਨਾਕ ਨੇ ਗੱਲਾਂ ਜਿਹੜੀਆਂ ਹੋ ਰਹੀਆਂ।
ਬਿਲਕੁਲ। ਚਲੋ ਭੱਟੀ ਸਾਹਿਬ, ਤੁਸੀਂ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਦਰਸ਼ਕਾਂ ਨੂੰ ਇੱਕ ਵਾਰ ਫੇਰ ਪਿਆਰ ਭਰੀ ਸਤਿ ਸ੍ਰੀ ਅਕਾਲ, thank you.
ਤਾਂ ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਭੱਟੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਣੀ ਹੈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।